ਸਮੇਂ ਤੁਸੀਂ ਮੇਰੇ ਪਿਛਲੇ ਪਾਸੇ ਸਾਰਾ ਪਾਣੀ ਦੇਖਦੇ ਹੋਵੋਗੇ। ਇਹ ਅਸੀਂ ਕਿਸੇ ਹੜ੍ਹ ਵਾਲੇ ਏਰੀਏ ਦੇ ਵਿੱਚ ਨਹੀਂ ਖੜੇ, ਅਸੀਂ ਖੜੇ ਹਾਂ ਵਿਧਾਨ ਸਭਾ Speaker Kultar Singh Sandhwan ਦੇ ਹਲਕਾ ਕੋਟਕਪੂਰਾ ਦੇ ਮੇਨ ਰੋਡ ਦੇ ਉੱਪਰ, ਜੋ ਬੱਸ ਅੱਡੇ ਤੋਂ ਜਿਹੜਾ ਮੇਨ ਚੌਂਕ ਉਧਰ ਰਸਤਾ ਜਾਂਦਾ ਹੈ। ਤਾਂ ਤਸਵੀਰਾਂ ਤੱਕ ਦੇਖੋ, ਜਿੱਥੋਂ ਤੱਕ ਨਿਗਾਹ ਮਾਰੋਗੇ ਇਹ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆਵੇਗਾ। ਜਿਹੜੇ ਏਰੀਏ 'ਚ ਮਾਰੋ ਨਿਗਾਹ ਪਾਣੀ ਹੋਵੇਗਾ। ਇਧਰਲੇ ਬੱਸ ਅੱਡੇ ਵਾਲੇ ਪਾਸੇ ਵੇਖੀਏ ਤਾਂ ਵੱਡੀਆਂ ਵੱਡੀਆਂ ਛੱਲਾਂ ਵੱਜਦੀਆਂ ਨਜ਼ਰ ਆ ਰਹੀਆਂ ਨੇ ਤੇ ਇਹ ਛੱਲਾਂ ਤੁਸੀਂ ਆਪ ਦੇਖ ਸਕਦੇ ਹੋ ਕਿਵੇਂ ਪਾਣੀ ਦਾ ਇੱਥੇ ਬੁਰਾ ਹਾਲ ਹੈ, ਲੋਕਾਂ ਦੀ ਤਰਾਹ ਕੱਢੀ ਹੋਈ ਹੈ। ਸਾਡੇ ਨਾਲ ਮਹੱਲਾ ਵਾਸੀ ਮੌਜੂਦ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ ਇਸ ਚੀਜ਼ ਨੂੰ ਲੈ ਕੇ। ਹਾਂਜੀ ਬਾਈ ਜੀ, ਕੀ ਨਾਂ ਤੁਹਾਡੇ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਜੀ, ਕੀ ਕਹਿਣਾ ਹੈਗਾ, ਕਿੰਨੇ ਕੁ ਦਿਨਾਂ ਦਾ ਜਿਹੜਾ ਪਾਣੀ ਇੱਥੇ ਖੜਾ ਹੋਇਆ?
ਇਹ ਮੀਂਹ ਕਰਕੇ ਮੰਦਾ ਹਾਲ ਹੀ ਆ, ਵੇਖ ਲਓ ਜੀ, ਕੋਈ ਪਾਣੀ ਦੀ ਨਿਕਾਸੀ ਨਹੀਂ। ਸਾਨੂੰ ਆ ਛੱਪੜ ਲਾਟ ਹੋਇਆ ਸੀ ਉਦੋਂ, ਸਾਡਾ ਸਾਰੇ ਮਹੱਲੇ ਦਾ ਪਾਣੀ ਉਹ ਚ ਨਿਕਲਦਾ ਸੀਗਾ। ਇਹ ਸਾਡੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਵੇਚਤਾ ਜੀ ਚੱਕ ਕੇ, ਤੇ ਹੁਣ ਪਾਣੀ ਨਿਕਲੇ ਕਿੱਥੇ ਜੀ? ਹੁਣ ਤਾਂ ਨਿਕਲਣਾ ਨਹੀਂ ਕਿਸੇ ਪਾਸੇ। ਸਾਡੇ ਮਹੱਲੇ 'ਚ ਪਹਿਲੀ ਵਾਰੀ ਪਾਣੀ ਖੜਾ ਵੇਖੋ ਤੁਸੀਂ ਜਾ ਕੇ, ਤੇ ਘਰਾਂ 'ਚ ਪਾਣੀ ਵੜ ਗਿਆ ਜੀ, ਤਿੰਨਾਂ ਘਰਾਂ ਦੀਆਂ ਛੱਤਾਂ ਵੀ ਚੋਈ ਜਾਂਦੀਆਂ। ਹੁਣ ਕਰਾਂਗੇ ਕੀ ਜੀ, ਦੱਸੋ?
ਮੀਂਹ ਬਾਰਿਸ਼ ਹੋਈ ਕਿੰਨੀ ਕੁ ਹੈ?
ਬਾਰਿਸ਼ ਤਾਂ ਹੋਈ ਹੈ ਜੀ, ਉਹ ਤੇ ਕੋਈ ਸ਼ੱਕ ਨਹੀਂਗਾ, ਪਰ ਆਏਂ ਆ ਨਾ ਜੀ, ਪਾਣੀ ਨਿਕਲਣ ਦਾ ਵੀ ਕੋਈ ਸਿਸਟਮ ਚਾਹੀਦਾ। ਆ 3 ਦਿਨ ਤੋਂ ਖੜਾ ਜੀ, ਉੱਥੇ ਜਾ ਕੇ ਟੋਆ ਵੇਖੋ ਜੀ ਕਿੱਡਾ ਵੱਡਾ,
ਕਿੰਨੇ ਵਹੀਕਲ ਡਿੱਗਦੇ,
ਕਿੰਨੇ ਵਹੀਕਲ ਡਿੱਗਦੇ, ਕਿੰਨਾ ਨੁਕਸਾਨ ਹੋ ਰਿਹਾ।
ਇਹ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਇੱਥੇ ਜਿਹੜੇ ਨੁਮਾਇੰਦੇ ਨੇ, ਜੇ ਗੱਲਬਾਤ ਉਹਨਾਂ ਕਰੀ ਦੀ, ਉਹ ਕਹਿੰਦੇ ਨੇ ਕਿ ਨਗਰ ਕੌਂਸਲ ਦਾ ਪ੍ਰਧਾਨ, ਉਹਨਾਂ ਕੋਲੇ ਮੈਜੋਰਟੀ ਕਾਂਗਰਸ ਕੋਲੇ ਹੈਗੀ ਆ, ਉਹ ਜਿਹੜਾ ਹੈਗਾ ਜਾਣ ਬੁੱਝ ਕੇ ਕੰਮ ਨਹੀਂ ਕਰਦੇ ਗੇ ਤੇ ਸਰਕਾਰ ਤੇ ਦੋਸ਼ ਆ ਵੀ ਅਸੀਂ ਪੈਸੇ ਦੇ ਰਹੇ ਹੈਗੇ।
ਨਹੀਂ ਵੇਖੋ ਜੀ, ਇਹ ਤਾਂ ਹੁਣ ਬਹਾਨੇਬਾਜ਼ੀ ਆ। ਜਦੋਂ ਆਪਾਂ ਮੂਹਰੇ ਹੀ ਲਾਤਾ ਤੁਹਾਨੂੰ, ਅਸੀਂ ਹੁਣ ਨਗਰ ਕੌਂਸਲ ਦੇ ਪ੍ਰਧਾਨ ਨੂੰ ਥੋੜ੍ਹਾ ਜਾਣਦੇ ਆ। ਵੋਟਾਂ ਤਾਂ ਅਸੀਂ ਤੁਹਾਨੂੰ ਪਾਈਆਂ ਸੀ, ਅਸੀਂ ਤੁਹਾਨੂੰ ਪਾਈਆਂ ਹੀ ਨਹੀਂ। ਜੇ ਤੁਹਾਨੂੰ ਪਾਈਆਂ ਤੇ ਕੰਮ ਥੋਥੋਂ ਲੈਣਾ ਕਿ ਨਹੀਂ ਜੀ? ਉਹਨੇ ਤਾਂ ਪੱਲਾ ਛਡਾਉਣਾ ਵੀ ਨਹੀਂ ਜੀ ਉਹਦਾ ਫਲਾਣੇ ਦਾ ਕਸੂਰ ਆ।
ਯਾਨੀ ਕਿ ਕਹਿ ਸਕਦੇ ਕਿਤੇ ਕਿਤੇ ਸਰਕਾਰ ਦੀ ਵਿੱਚ
ਨਾ ਨਾ ਜੀ, ਪੂਰੀ ਨਾਕਾਮੀ ਹੈ ਜੀ, ਵੇਖ ਲਓ, ਜੇ ਨਹੀਂ ਤਾਂ ਦੱਸੋ।
3 ਸਾਲ ਪਹਿਲਾਂ ਜਦੋਂ ਸਰਕਾਰ ਬਣੀ ਸੀਗੀ ਔਰ ਕੁਲਤਾਰ ਸਿੰਘ ਸੰਧਵਾਂ ਇਹੀ ਕਹਿੰਦੇ ਸੀਗੇ ਵੀ ਆਪਾਂ ਵੀ ਹਾਂ, ਵੀ ਆਪਾਂ ਆਪਣੇ ਸ਼ਹਿਰ ਨੂੰ ਚੰਡੀਗੜ੍ਹ ਬਣਾ ਦਾਂਗੇ।
ਇੱਥੇ ਝੋਨਾ ਲਾਉਂਦੇ ਰਹੇ ਜੀ।
ਆ ਹੁਣ ਤੱਕ ਆ ਕੇ ਉਹਨਾਂ ਨੇ ਗੇੜਾ ਨਹੀਂ ਮਾਰਿਆ।
ਚੰਡੀਗੜ੍ਹ ਤਾਂ ਸੁਣਿਆ ਫਿਰ ਝੀਲ ਤਾਂ ਬਣਾ ਦਿੱਤੀ ਤੁਹਾਡੇ ਸ਼ਹਿਰ ਦੇ ਵਿੱਚ।
ਨਾ ਨਾ ਜੀ,
ਪਹਿਲਾਂ ਇਹ ਸੜਕਾਂ ਜਿਹੜੀ ਸੜਕ ਨੀਵੀਂ ਹੁੰਦੀ ਸੀ, ਗੁਆੜ ਸਾਡਾ ਉੱਚਾ ਹੁੰਦਾ ਸੀ, ਸਾਰਾ ਪਾਣੀ ਉਧਰ ਨਿਕਾਸ ਹੁੰਦਾ ਸੀ। ਜਦੋਂ ਉਹਨੂੰ ਪ੍ਰਾਪਰਟੀ ਨੂੰ ਸੇਲ ਹੀ ਕਰਤਾ, ਫਿਰ ਪਾਣੀ ਜਾਊ ਕਿੱਥੇ? ਅਗਲੇ ਨੇ ਜਿਹਦੀ ਬਿਲਡਿੰਗ ਨੇ ਪ੍ਰਾਪਰਟੀ ਕਬਜ਼ਾ ਕਰ ਲਿਆ।
ਸਾਹਮਣੇ ਉਧਰ ਛੱਪੜ।
ਛੱਪੜ ਸੀਗਾ ਜੀ।
ਛੱਪੜ ਦੀ ਜੀ, ਦੋ ਛੱਪੜ ਆ ਜੀ ਉੱਥੇ। ਨਹੀਂ ਨਹੀਂ ਜੀ, ਇਹਦਾ 4-5 ਦਿਨ ਬੁਰਾ ਹਾਲ ਰਹੂਗਾ ਜੀ।
ਤੇ ਦੁਕਾਨਾਂ ਵੀ ਬੰਦ ਹੀ ਪਈਆਂ।
ਮੈਂ ਨਾ ਵੇਖੋ ਜੀ, ਸਾਰੀ ਮਾਰਕੀਟ ਬੰਦ ਆ, ਵੇਖੋ ਕੋਈ ਦੁਕਾਨ ਖੁੱਲੀ ਦਿਸੀ ਤੁਹਾਨੂੰ?
ਆਹ ਦੁਕਾਨਦਾਰ ਹੈ ਜੀ।
ਆਹ ਦੁਕਾਨਦਾਰ
ਹੋ ਗਏ ਵਿਹਲੇ ਬੈਠੇ ਆ ਜੀ, ਸ਼ਨੀਵਾਰ ਤੋਂ ਲੈ ਕੇ ਇਹੀ ਹਾਲ ਆ। ਪਹਿਲਾਂ ਤਾਂ ਪਹਿਲਾਂ ਪਿਛਲੇ ਸ਼ਨੀ ਐਤ ਸੋਮਵਾਰ 3 ਦਿਨ ਬੰਦ ਰਹੀਆਂ ਜੀ ਦੁਕਾਨਾਂ। ਹੁਣ ਵੀ ਹੁਣ ਪਤਾ ਨਹੀਂ ਕਿੰਨੇ ਦਿਨ ਇਹ ਪ੍ਰੋਗਰਾਮ ਰਹੂਗਾ ਜੀ, ਤੇ ਬੰਦ ਹੀ ਹੈ ਜੀ, ਵਿਹਲੇ ਬੈਠੇ ਆ ਜੀ ਜਮਾਂ। ਹਾਂਜੀ।
ਜਿਵੇਂ ਕਿ ਹੁਣ ਵੇਖਿਆ ਮੌਸਮ ਅਜੇ ਹੋਰ ਖਰਾਬ ਦੱਸਿਆ ਗਿਆ, ਅੱਜ ਵੀ ਅਲਰਟ ਦੱਸਿਆ, ਤੇ ਫਿਰ ਮੇਰੇ ਹਿਸਾਬ ਨਾਲ ਦੁਕਾਨਾਂ ਦੇ ਅੰਦਰ ਪੂਰਾ ਪਾਣੀ ਜਾਊ।
ਬਾਈ ਜੀ, ਦੁਕਾਨਾਂ ਦੇ ਅੰਦਰ ਪਾਣੀ ਜਾ ਆਇਆ, ਕਿਰਾਏ ਦਿੱਤੇ ਨਹੀਂ ਜਾਂਦੇ ਦੁਕਾਨਾਂ ਦੇ ਜੀ। ਕਿਰਾਏ ਤਾਂ ਦੇਣ ਦੀ ਦੂਰ ਦੀ ਗੱਲ ਆ, ਆਪਦਾ ਡੇਲੀ ਦਾ ਸਿਸਟਮ ਜਿਹੜਾ ਮੁਲਾਜ਼ਮਾਂ ਦੀਆਂ ਤਨਖਾਹਾਂ ਨਿਕਲ ਜਾਣ, ਉਹ ਵੀ ਬੜੀ ਗੱਲ ਹੈ ਜੀ। ਪਰ ਲੱਗਦਾ ਨਹੀਂ ਕੋਈ ਮਾਹੌਲ ਸੁਧਰਨ ਵਾਲਾ ਇੱਥੇ ਜੀ।
ਤਾਂ ਲੋਕ ਕਾਫੀ ਦੁਖੀ ਨੇ ਕਿਉਂਕਿ ਇਸ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਹੁਣ ਟੋਆ ਬਣ ਗਿਆ ਸੀ, ਮਹੱਲੇ ਵਾਸੀਆਂ ਵੱਲੋਂ ਇੱਕ ਵਾਰੀ ਜਾਲੀ ਲਗਾਈ ਹੈ ਤਾਂ ਕੋਈ ਮਸਮਾਨ ਆਵੇ। ਤਾਂ ਜਿਹੜੀ ਇਹ ਛੱਪੜ ਦੀ ਗੱਲ ਕਰ ਰਹੇ ਸੀ, ਜਿਹੜਾ ਸਾਹਮਣੇ ਆ ਦਿਖਾਉਣੇ ਆ ਤੁਹਾਨੂੰ, ਜਿਹੜਾ ਉਧਰਲੇ ਪਾਸੇ ਪਾਣੀ ਖੜਾ ਹੋਇਆ, ਅੱਗੇ ਤੁਸੀਂ ਦੇਖ ਸਕਦੇ ਹੋ, ਨਿਗਾਹ ਮਾਰੋਗੇ ਤਾਂ, ਤੇ ਉਧਰ ਛੱਪੜ ਖੜਾ ਹੋਇਆ, ਛੱਪੜ ਆ ਉਹਦੇ ਵਿੱਚ ਜਿਹੜਾ ਅੱਗੇ ਪਾਣੀ ਤਾਂ ਕਹਿੰਦੇ ਜਾਂਦਾ ਹੁੰਦਾ ਸੀ, ਪਰ ਇਹ ਵੀ ਕਿਤੇ ਨਾ ਕਿਤੇ ਇਹਨਾਂ ਵੱਲੋਂ ਮਿਲੀ ਭੁਗਤ ਨਾਲ ਜਿਹੜਾ ਹੈਗਾ ਵੇਚ ਦਿੱਤਾ ਗਿਆ, ਜਿਹਦਾ ਖਮਿਆਜਾ ਭੁਗਤ ਰਹੇ ਨੇ। ਤੇ ਸੜਕ ਦੇ ਵਿਚਾਲੇ ਜਿਹੜੇ ਖੱਡੇ ਹੋਏ ਪਏ ਆ, ਪਾਣੀ ਜਿਹੜਾ ਹੈਗਾ ਲੋਕਾਂ ਨੂੰ ਲੰਘਣ ਦੇ ਵਿੱਚ ਦਿੱਕਤ ਆ ਰਹੀ ਹੈਗੀ, ਗੱਡੀਆਂ ਦਾ ਲੰਘ ਰਹੀਆਂ ਨੇ, ਵੱਡੀਆਂ ਗੱਡੀਆਂ ਨੇ, ਵਹੀਕਲਾਂ ਦਾ ਨੁਕਸਾਨ ਹੋ ਰਿਹਾ। ਹਾਂ, ਕੁੱਲ ਮਿਲਾ ਕੇ ਇਸ ਸਮੇਂ ਜਿਹੜਾ ਹੈਗਾ ਮੌਜੂਦਾ ਕੋਟਕਪੂਰਾ ਦੇ ਵਿੱਚ ਗੱਲ ਕਰੀ, ਆ ਦੇਖ ਲਓ ਬਾਈ ਜੀ ਖੱਡਾ ਦਿਖਾਉਂਦੇ ਨੇ, ਵਿਚਾਲੇ ਤੇ ਖੱਡਾ ਹੈ ਜਿੱਥੇ ਇਹਨਾਂ ਵੱਲੋਂ ਜਿਹੜਾ ਹੈਗਾ ਇਹ ਜਾਲੀ ਲਾਈ ਗਈ ਹੈਗੀ ਆ। ਹਾਂ, ਤੇ ਹੁਣ ਇਸ ਤੋਂ ਅੱਗੇ ਬੱਸ ਅੱਡੇ ਦੀ ਨਿਗਾਹ ਮਾਰੀਏ ਤਾਂ ਬੱਸ ਅੱਡੇ ਦੇ ਬਾਹਰ ਵੀ ਪੂਰਾ ਜਲਥਲ ਹੋਇਆ ਪਿਆ ਹੈਗਾ। ਮੁਸਾਫਰਾਂ ਨੂੰ ਤਾਂ ਦਿੱਕਤ ਆਉਣੀ ਆਉਣੀ ਆ, ਬੱਸਾਂ ਲੰਘ ਜਾਂਦੀਆਂ, ਜਦੋਂ ਪਾਣੀ ਦੀਆਂ ਛੱਲਾਂ ਵੱਜਦੀਆਂ ਤੇ ਛੱਲਾਂ ਵੜ ਕੇ ਤੁਸੀਂ ਦੇਖ ਸਕਦੇ ਹੋ ਦੁਕਾਨ ਦੇ ਅੰਦਰ ਪਾਣੀ ਜਾਂਦਾ ਤੇ ਲੋਕ ਆਪ ਹੀ ਪਾਣੀ ਕੱਢ ਰਹੇ ਨੇ। ਤੇ ਮੇਰੇ ਹਿਸਾਬ ਨਾਲ ਸਵੇਰ ਦਾ ਗਾਹਕ ਵੀ ਨਹੀਂ ਕੋਈ ਇਹਨਾਂ ਕੋਲੇ ਆਇਆ ਹੈਗਾ। ਤੇ ਇਹ ਦਿੱਕਤ ਇਸ ਸਮੇਂ ਕੋਟਕਪੂਰਾ ਦੇ ਹਲਕੇ ਦੇ ਵਿੱਚ ਹੋਈ ਪਈ ਹੈਗੀ ਆ, ਜੋ ਸਮੱਸਿਆ ਕੋਟਕਪੂਰੇ ਦੇ ਵਿੱਚ ਹੈਗੀ ਆ। ਔਰ ਜਿੱਥੋਂ ਤੱਕ ਨਿਗਾਹ ਮਾਰ ਗਏ ਤੁਹਾਨੂੰ ਇੱਧਰ ਬੱਸ ਅੱਡੇ ਦੇ ਬਾਹਰ ਦੀਆਂ ਤਸਵੀਰਾਂ ਨੇ ਤੇ ਪਾਣੀ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਚੜਿਆ ਹੋਇਆ। ਇਹ ਜਿਹੜਾ ਲੱਗਦਾ ਨਹੀਂ ਜੇ ਨਿਕਲੂਗਾ, ਕਿਉਂਕਿ ਪਿਛਲੇ ਦਿਨੀ ਵੀ ਬਾਰਿਸ਼ ਪਏ ਸੀਗੇ ਉਦੋਂ ਵੀ ਸਮੱਸਿਆ ਸੀ, ਤਾਂ ਹੁਣ ਫੇਰ ਜਿਹੜੀ ਹੈਗੀ ਆ ਸਮੱਸਿਆ ਹੋਈ ਆ, ਪਾਣੀ ਦੀਆਂ ਛੱਲਾਂ ਵੱਜ ਕੇ। ਗੱਲ ਕਰੀਏ ਦੂਜੇ ਪਾਸੇ ਇੱਥੋਂ ਦੇ ਪਾਰਟੀ ਦੀ ਗੱਲ ਕਰੀਏ ਤਾਂ ਉਹ ਨਗਰ ਕੌਂਸਲ ਦੇ ਸਵਾਲ ਖੜੇ ਕਰ ਦਿੰਦੀ ਹੈ ਕਿ ਨਗਰ ਕੌਂਸਲ ਜਿਹੜਾ ਹੈਗਾ ਮੈਜੋਰਟੀ ਦੇ ਵਿੱਚ ਕਾਂਗਰਸ ਦੇ ਕੋਲ ਨੇ ਐਮਸੀ, ਤੇ ਉਹ ਜਿਹੜਾ ਜਾਣ ਬੁੱਝ ਕੇ ਕੰਮ ਨਹੀਂ ਕਰ ਰਹੇ ਕਿ ਸਰਕਾਰ ਤੇ ਬਲੇਮ ਹੋਵੇਗਾ। ਤੇ ਦੂਜੇ ਪਾਸੇ ਜੇ ਉਹਨਾਂ ਦੀ ਗੱਲ ਕਰੀਏ ਤਾਂ ਉਹ ਸਰਕਾਰ ਤੇ ਸਵਾਲ ਖੜੇ ਕਰਦੇ ਨੇ ਕਿ ਸਰਕਾਰ ਫੰਡ ਨਹੀਂ ਦੇ ਰਹੀ। ਪਰ ਕੋਈ ਸਮਾਂ ਸੀ ਇਹਨਾਂ ਹੀ ਸੜਕਾਂ ਦੇ ਉੱਪਰ ਇੱਥੋਂ ਦੇ ਵਿਧਾਇਕ ਜੋ ਹੁਣ Speaker ਵਿਧਾਨ ਸਭਾ ਨੇ Kultar Singh Sandhwan, ਉਹ ਲੰਬੇ ਪੈ ਕੇ ਫੋਟੋਆਂ ਕਰਾਉਂਦੇ ਸੀ, ਝੋਨਾ ਲਾਉਂਦੇ ਸੀ ਸਰਕਾਰਾਂ ਦੇ ਖਿਲਾਫ, ਪਰ ਅੱਜ ਉਹਨਾਂ ਦੇ ਏਰੀਏ ਦੇ ਵਿੱਚ ਹੀ ਆਪ ਦੀਆਂ ਜਿਹੜੀਆਂ ਮੂੰਹ ਬੋਲਦੀਆਂ ਤਸਵੀਰਾਂ ਨੇ, ਇਹ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਜਾਰੀ ਰਹਿਣਗੀਆਂ। ਜੇਕਰ ਇਹ ਪਾਣੀ ਦਾ ਨਹੀਂ ਹੱਲ ਹੁੰਦਾ ਤਾਂ ਲੋਕਾਂ ਦਾ ਕੀ ਕਸੂਰ ਹੈ? ਇਹ ਲੋਕ ਹੁਣ ਕਿੱਧਰ ਜਾਣ ਜਿਨ੍ਹਾਂ ਨੇ ਵੋਟਾਂ ਪਾਈਆਂ, ਵੋਟਾਂ ਪਾਉਂਦੇ ਨੇ, ਉਮੀਦ ਨਾਲ ਵੋਟਾਂ ਪਾਉਂਦੇ ਆ ਕਿ ਅਸੀਂ ਨਵੀਂ ਸਰਕਾਰ ਲਿਆਵਾਂਗੇ, ਜਿਹੜਾ ਆਪਦਾ ਵਿਕਾਸ ਕਰਾਵਾਂਗੇ, ਪਰ ਸਰਕਾਰਾਂ ਆਪਸ ਵਿੱਚ ਬਿਆਨਬਾਜ਼ੀ ਦੇ ਵਿੱਚ ਰਹਿ ਜਾਂਦੀਆਂ, ਪਰ ਇਹਨਾਂ ਵਿਚਾਲੇ ਪਿਸਦੇ ਆਮ ਲੋਕ ਨੇ। ਜਿਹੜੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਵੇਂ ਲੋਕ ਖੱਜਲ ਹੋ ਰਹੇ ਨੇ, ਪਾਣੀ ਵਿੱਚ ਦੀ ਲੰਘ ਰਹੇ ਨੇ। ਤਾਂ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ। ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਹਰਪ੍ਰੀਤ ਸਿੰਘ ਵੀਰੇ।
ਹਰਪ੍ਰੀਤ ਸਿੰਘ ਜੀ, ਕਿਵੇਂ ਲੱਗ ਰਿਹਾ ਅੱਜ ਫਿਰ ਪਾਣੀ ਦੇ ਵਿੱਚ ਲੰਘੀ ਜਾਂਦੇ ਹੋ?
ਬਹੁਤ ਮਾੜਾ ਹਾਲ ਆ ਬਾਈ ਜੀ ਕੋਟਕਪੂਰੇ ਦਾ, ਨਿਕਾਸੀ ਹੈ ਨਹੀਂ ਗੀ, ਬਹੁਤ ਮਾੜਾ ਹਾਲ ਹੈ। ਸੀਵਰੇਜ ਬਲੌਕ ਹੋਏ ਪਏ ਆ। ਆ ਦਿੱਕਤ ਆ ਰਹੀ ਹੈ, ਵੇਖੋ ਲੋਕ ਪਰੇਸ਼ਾਨ ਹੋਈ ਜਾਂਦੇ ਆ। ਆ ਤਿੰਨ ਵਾਰੀ ਮੋਟਰਸਾਈਕਲ ਬੰਦ ਹੋ ਗਿਆ, ਹੁਣ ਦੁਕਾਨ ਤੁਰ ਨਹੀਂ ਰਿਹਾ। ਜੇ ਮੰਨ ਕੇ ਚਲੋ ਘਰੋਂ ਡਿਊਟੀ ਚੱਲਿਆ, ਕੱਪੜੇ ਚੇਂਜ ਕਰਕੇ ਆਇਆ, ਦੁਬਾਰਾ ਫਿਰ ਵੀ ਉਹੀ ਬੁਰਾ ਹਾਲ ਹੋ ਗਿਆ।
ਕਿੰਨੇ ਦਿਨ ਦਾ ਪਾਣੀ ਖੜਾ ਇਹ?
ਤੇ ਪਾਣੀ ਤਕਰੀਬਨ ਪਤਾ ਹੀ ਹੈ ਲਗਾਤਾਰ ਮੀਂਹ ਪੈ ਰਿਹਾ, ਉਹਦੇ ਕਰਕੇ ਦਿੱਕਤ ਆ ਰਹੀ ਹੈ ਜੀ। ਉਹ ਵੈਸੇ ਕੋਈ ਪ੍ਰੋਬਲਮ ਨਹੀਂ ਹੁੰਦੀ ਜੀ, ਮੀਂਹ ਕਰਕੇ ਪ੍ਰੋਬਲਮ।
ਹਾਂਜੀ, ਨਿਕਾਸੀ ਕਹਿ ਸਕਦੇ ਕਿ ਨਹੀਂ ਕੀਤੀ ਗਈ ਇਹਦੀ ਨਿਕਾਸੀ ਕਰਨ?
ਨਹੀਂ, ਨਿਕਾਸੀ ਵੇਖੋ ਆਪਦੇ ਜ਼ੋਰ ਤੇ ਪੂਰਾ ਲੱਗੇ ਹੋਏ ਆ, ਆਪਾਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਵੀ ਨਿਕਾਸੀ ਨਹੀਂ ਕਰ ਰਹੇ। ਆਪਦੇ ਦਮ ਤੇ ਐਮਐਸਸੀ ਸਾਹਿਬਾਨ ਸਾਰੇ, ਨਗਰ ਕੌਂਸਲ ਸਾਰੇ ਲੱਗੇ ਹੋਏ ਆ, ਸਰਕਾਰ ਫੁੱਲ ਸਪੋਰਟ ਕਰ ਰਹੀ ਹੈ, ਪਰ ਨਿਕਾਸੀ ਹੈ ਨਹੀਂ, ਸ਼ਹਿਰ ਨੀਵਾਂ ਜੀ।
ਆਪਾਂ ਕਿਸੇ ਨੂੰ ਮਾੜਾ ਨਹੀਂ ਨਾ ਕਹਿ ਸਕਦੇ, ਨਾ ਸਰਕਾਰਾਂ ਨੂੰ ਦੋਸ਼ ਦੇ ਸਕਦੇ ਹਾਂ। ਇਹ ਤਾਂ ਕੁਦਰਤੀ ਆਫਤ ਹੈ ਜੀ, ਝੱਲਣੀ ਪੈਣੀ ਹੈ, ਝੱਲਣੀ ਪੈਣੀ ਹੈ ਜੀ।
ਯਾਨੀ ਕਿ ਦਿੱਕਤ ਝੱਲਣੀ ਪੈਣੀ ਹੈ।
ਵੇਖੋ ਆਪਣੇ ਨਾਲ ਦੇ ਉਹ ਸੁਲਤਾਨਪੁਰ ਲੋਧੀ ਵਾਲੇ ਵਿਚਾਰੇ ਉਹ ਵੀ ਤਾਂ ਝੱਲੀ ਜਾਂਦੇ ਨਾ। ਆਪਾਂ ਚਲੋ ਬਹਾਨਾ ਬਣਾ ਦਈਏ ਇੱਕ ਨਿਕਾਸੀ ਮਤਲਬ ਨਹੀਂ ਹੈਗੀ, ਤੇ ਕੁਦਰਤੀ ਆਫਤ ਹੈ ਜੀ, ਝੱਲਣੀ ਪੈਣੀ ਹੈ। ਚਲੋ ਪ੍ਰਮਾਤਮਾ ਨੇ ਪਾਈ, ਪ੍ਰਮਾਤਮਾ ਕੱਢੂਗਾ।
ਸੋ ਕਿਸ ਤਰ੍ਹਾਂ ਬਈ ਕਹਿ ਰਹੇ ਨੇ ਕਿ ਇਹ ਜਿਹੜੀ ਕੁਦਰਤੀ ਆਫਤ ਹੈ ਇਹਨੂੰ ਝੱਲਣੀ ਪੈਣੀ ਆ। ਵੱਖ-ਵੱਖ ਜਿਵੇਂ ਲੋਕ ਆਪਣਾ ਆਪਣਾ ਰਾਏ ਦਿੰਦੇ ਨੇ, ਕੋਈ ਕਹਿੰਦੇ ਨੇ ਵਧੀਆ ਹੈਗਾ, ਚਲੋ ਪ੍ਰਮਾਤਮਾ ਨੇ ਜੋ ਕੀਤਾ ਉਹਦੇ ਰੰਗਾਂ ਦੇ ਵਿੱਚ ਰਾਜੀ ਆ, ਤੇ ਪਰ ਲੋਕ ਕਈ ਜਿਵੇਂ ਪਿੱਛੇ ਦੀ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਸੀ ਕਾਫੀ ਇਹ ਚੀਜ਼ ਤੋਂ ਨਾਰਾਜ਼ ਆ, ਪਰ ਅੱਗੇ ਹੋਰ ਗੱਲਬਾਤ ਕਰਦੇ। ਸਮੇਂ ਅਸੀਂ ਟਰੈਕਟਰ ਤੇ ਬੈਠੇ ਹੋਏ ਆ, ਇਹ ਬਾਈ ਜੀ ਸੇਵਾ ਕਰ ਰਹੇ, ਕਿਸੇ ਦੀ ਜੇ ਗੱਡੀ ਫਸ ਜਾਂਦੀ ਆ ਜਾਂ ਕੋਈ ਨੁਕਸਾਨ ਹੁੰਦਾ। ਬਾਈ ਜੀ, ਕੀ ਤੁਹਾਡਾ?
ਸਰਬਜੀਤ ਸਿੰਘ ਜੀ।
ਬਾਈ ਜੀ, ਆਪਦੀ ਫਿਰ ਸੇਵਾ ਤੇ ਲਾਇਆ ਹੋਇਆ ਟਰੈਕਟਰ ਇਹ?
ਹਾਂਜੀ।
ਕਿੰਨੀਆਂ ਘੰਟੀਆਂ ਤੁਹਾਡੇ ਦੇ ਵਿੱਚ?
ਇੱਕ ਦੋ ਗੱਡੀਆਂ ਕੱਢਦੀਆਂ ਜੀ ਪਹਿਲੋਂ। ਅਸੀਂ ਲੇਟ ਹੀ ਆਏ ਸੀ ਘਰੋਂ, ਬੱਚਿਆਂ ਨੂੰ ਛੱਡਣ ਆਏ ਸੀ ਬੱਸ ਸਟੈਂਡ ਤੇ।
ਅੱਛਾ।
ਹਾਂਜੀ, ਕਹੀਂ ਜਾਣਾ ਸੀ। ਉਸ ਤੋਂ ਬਾਅਦ ਫਿਰ ਗੱਡੀਆਂ ਕਢਾਈਆਂ।
ਨਹੀਂ ਕਿ ਜਦੋਂ ਮੀਂਹ ਪੈਂਦਾ ਉਦੋਂ ਹੀ ਕਰ ਦਿੰਦੇ ਕਿ ਹੁਣ ਤਿੰਨ ਚਾਰ ਦਿਨ ਲਗਾਤਾਰ?
ਨਹੀਂ, ਪਹਿਲੋਂ ਵੀ ਮੇਰੇ ਕੋਲ ਪੁਰਾਣਾ ਟਰੈਕਟਰ ਸੀ, ਉਦੋਂ ਵੀ ਅਸੀਂ ਗੱਡੀਆਂ ਕਢਾਉਂਦੇ ਸੀ ਜੀ।
ਅੱਛਾ।
ਉਹ 2023 ਚ ਜਦੋਂ ਮੀਂਹ ਪਿਆ।
ਪੈਸੇ ਪੂਸੇ ਲੈਂਦੇ ਆ ਕਿ ਵੈਸੇ ਹੀ ਕਰ ਦਿੰਦੇ ਫ੍ਰੀ ਹੋ ਕੇ?
ਇੰਨੇ ਪੈਸੇ ਕੀ, ਹਾਂ, ਇਹ ਪੈਸਾ ਦਾ ਪੈਸਾ ਨਾਲ ਥੋੜਾ ਜਾਣਾ ਜੀ।
ਇਹ ਮਨ ਦੇ ਵਿੱਚ ਕਿਵੇਂ ਆਇਆ? ਕਹੂੰ ਵੇਖੇ ਤਾਂ ਵੇਖਿਆ ਜਾਂਦਾ ਪੰਜਾਬੀ ਮਦਦ ਕਰਨ ਦੇ ਵਿੱਚ ਪੂਰੇ ਆਉਂਦੇ ਆ, ਜੋ ਹੜ੍ਹਾਂ 'ਚ ਵੀ ਮਦਦ ਕਰੀ ਜਾਂਦੇ ਆ। ਤੁਹਾਡੇ ਕਿਵੇਂ ਮਨ ਵਿੱਚ ਆਇਆ ਇਹ?
ਸਾਡੇ ਮਨ ਵਿੱਚ ਆਈ ਹੈ ਕਿ ਉਹ ਲੋਕ ਚੱਲ ਰਹੇ ਨੇ ਪਾਣੀ ਵਿੱਚ। ਹਾਂ, ਤਾਂ ਕਰਕੇ ਹੀ ਮਨ ਹੈ ਤੇ ਫਿਰ ਨੂੰ ਮੰਗਣ ਵਾਲੇ ਬੰਦੇ ਆ ਗੁਰੂ ਰਾਮਦਾਸ ਨੂੰ।
ਉਹ ਸੁਣਿਆ ਬਾਈ ਜੀ ਤੋਂ ਕਿਵੇਂ ਗੁਰੂਆਂ ਪੀਰਾਂ ਦੀ ਧਰਤੀ ਅਤੇ ਪੰਜਾਬੀ ਹਰ ਥਾਂ ਭਾਵੇਂ ਹੜ੍ਹ ਵੀ ਹੋਵੇ, ਜਿੱਥੇ ਵੀ ਹੋਵੇ, ਮਦਦ ਕਰਦੇ ਨੇ, ਤੇ ਇਹਨਾਂ ਵੱਲੋਂ ਵੀ ਹੁਣ ਜਿਹੜੀ ਮਦਦ ਕੀਤੀ ਜਾ ਰਹੀ ਹੈ। ਆਹ ਤਸਵੀਰਾਂ ਵਿੱਚ ਤੁਹਾਨੂੰ ਕੋਟਕਪੂਰੇ ਦਾ ਦਿਖਾਇਆ ਜੋ ਹਾਲਾਤ ਨੇ, ਕਿਵੇਂ ਲੋਕ ਮਦਦ ਕਰ ਰਹੇ ਨੇ ਅਤੇ ਕਿਸ ਤਰ੍ਹਾਂ ਪਾਣੀ ਖੜਾ ਹੋਇਆ ਹੈ, ਕਿਵੇਂ ਇੱਕ ਦੂਜੇ ਤੇ ਸਰਕਾਰਾਂ ਜਾਂ ਆਪੋਜੀਸ਼ਨ ਸਵਾਲ ਖੜੇ ਕਰ ਰਹੇ ਨੇ, ਪਰ ਉਸੇ ਵਿੱਚ ਪਿਸ ਆਮ ਲੋਕ ਰਹੇ ਨੇ, ਜਿਸ ਕਾਰਨ ਜਿਹੜੀਆਂ ਮੂੰਹ ਬੋਲਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ। Khabarnama ਤੇ ਅੱਜ ਜਰੀਏ ਤੁਹਾਨੂੰ ਅਸੀਂ ਕੋਟਕਪੂਰੇ ਦੀਆਂ ਜਿਹੜੀਆਂ ਤਸਵੀਰਾਂ ਦਿਖਾਈਆਂ ਨੇ।